ਨੂੰ, ਇਲਾਕਾ ਨਿਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਔਰ ਦੇਸ਼ਾਂ ਵਿਦੇਸ਼ਾਂ 'ਚ ਰਹਿੰਦਿਆਂ ਨੂੰ ਸਾਰੇ ਇਸ ਪਵਿੱਤਰ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਉਹਦੇ ਨਾਲ ਨਾਲ ਜਿਹੜਾ ਉਹ ਜੋ ਚਾਰ ਤਰੀਕ ਨੂੰ ਇਸ ਪ੍ਰਗਟ ਦਿਵਸ ਨੂੰ ਮੁੱਖ ਰੱਖਦੇ ਹੋਏ, ਜੋ ਪ੍ਰਗਟ ਦਿਵਸ ਨੂੰ ਮੁੱਖ ਰੱਖਦੇ ਹੋਏ ਚਾਰ ਤਰੀਕ ਨੂੰ ਜੋ ਰਥ ਯਾਤਰਾ ਨਿਕਲ ਰਹੀ ਆ ਗੋਲਬਾਗ ਤੋਂ, ਔਰ ਸਾਧ ਸੰਗਤ ਨੂੰ ਇਸ ਅਪੀਲ ਕਰਦੇ ਆ, ਨਗਰ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਕਿ ਇਸ ਸ਼ੋਭਾ ਯਾਤਰਾ ਦਾ ਜਿਹੜਾ ਬਹੁਤ ਯੋਗਦਾਨ ਜਿਹੜਾ ਉਹ ਵੱਧ ਚੜ੍ਹ ਕੇ ਪਾਓ। ਉਹਦੇ ਨਾਲ ਨਾਲ ਜੋ ਫਿਲਮ ਇੰਡਸਟਰੀ ਦੇ ਸਾਡੇ ਇਸ ਪਾ ਦੇਸ਼ ਲਹਿਰੀ ਦੀ ਪਾਵਨ ਵਾਲਮੀਕ ਤੀਰਥ ਦੇ ਉੱਤੇ ਨਤਮਸਤਕ ਹੋਣ ਵਾਸਤੇ ਆਏ ਨੇ, ਇਸ ਪਾਵਨ ਵਾਲਮੀਕ ਤੀਰਥ ਦੇ ਉੱਤੇ ਉਹਨਾਂ ਨੂੰ ਪਹੁੰਚਣ ਨੂੰ ਜੀ ਆਇਆਂ ਕਹਿੰਦੇ ਆ। ਜੈ ਵਾਲਮੀਕੀ, ਹਰ ਹਰ ਮਹਾਰਾਜ ਜੀ। ਵਜੇ ਦਾ ਹੀ।
ਠੀਕ ਹੈ ਜੀ।
ਹਾਂ, ਗਿਆਰਾਂ ਵਜੇ ਜਿਹੜਾ ਉੱਥੇ ਫੰਕਸ਼ਨ ਚਾਲੂ ਹੋ ਜਾਏਗਾ ਤੇ ਗਿਆਰਾਂ ਵਜੇ ਇੱਕ ਵਜੇ ਜਿਹੜੀ ਉਹ ਰਥ ਯਾਤਰਾ ਚਾਲੂ ਹੋਏਗੀ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਤੇ
ਸੰਤ ਬਾਬਾ ਲਛਮਣ ਸਿੰਘ, ਪਿੰਡ ਇਬਲ ਕਲਾਂ, ਧੂੰਆਂ ਸਾਹਿਬ ਨਤਮਸਤਕ ਹੋਣ ਆਏ ਆ। ਮੈਂ ਸਮੂਹ ਸੰਗਤ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਸ਼ੋਭਾ ਯਾਤਰਾ ਦੀ, ਜਿਹੜੀ ਚਾਰ ਤਰੀਕ ਦੀ ਸ਼ੋਭਾ। ਸਮੂਹ ਸੰਗਤ ਨੂੰ ਮੇਰੇ ਵੱਲੋਂ ਬੇਨਤੀ ਆ ਜੀ, ਹੁੰਮ ਹੁਮਾ ਕੇ ਪਹੁੰਚਣਾ। ਅਸੀਂ ਇਹਦੀ ਸਟੇਜ ਲਾਈ ਆ ਜੀ ਦੁਰਗਿਆਣਾ ਮੰਦਿਰ ਤੋਂ, ਤੇ ਜਿਹੜੇ ਸਾਰੇ ਗੇਟ ਵਿੱਚ ਆਉਂਦੇ ਆ, ਸਮਾਪਤੀ ਹੋਣੀ ਆ ਜੀ ਜਾ ਕੇ ਤੇ ਅਹ, ਅਹ, ਕਿਹੜਾ ਗੇਟ ਆ ਜਗ੍ਹਾ ਤੇ ਜਾ ਕੇ ਤੇ ਗਰਵਾਲੀ ਗੇਟ ਸਮਾਪਤੀ ਹੋਣੀ ਆ। ਸਮੂਹ ਸੰਗਤ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਕੀ ਜੀ ਅੱਜ ਬੜਾ ਭਾਗਾਂ ਭਰਿਆ ਦਿਨ ਹੈ। ਵਾਲਮੀਕੀ ਪ੍ਰਗਟ ਉਤਸਵ ਦੀ ਸ਼ੁਰੂਆਤ ਅੱਜ ਸ਼ੋਭਾ ਯਾਤਰਾ ਤੋਂ ਹੋਈ। ਉਹ ਸ਼ੋਭਾ ਯਾਤਰਾ ਦੇ ਨਾਲ ਨਾਲ ਸਾਡੀ ਕੌਮ ਦੇ ਉਹ ਹੀਰੇ ਜਿਨ੍ਹਾਂ ਨੇ ਬੰਬਈ ਵਿੱਚ ਜਾ ਕੇ, ਲਾਫਟਰ ਚੈਨਲ ਵਿੱਚ ਜਾ ਕੇ ਆਪਣੀ ਕੌਮ ਦਾ ਨਾਂ ਕੀਤਾ, ਉਜਾਗਰ ਕੀਤਾ, ਨਾਲ ਨਾਲ ਸੁਦੇਸ਼ ਲੈਹਰੀ ਦਾ ਨਾਮ ਵੀ ਅੱਜ ਪੂਰਾ ਝੂਮਦਾ ਹੈ, ਜੋ ਲਾਫਟਰ ਚੈਨਲ ਦੇ ਵਿੱਚ ਹਮੇਸ਼ਾ ਹੀ ਝੂਮਦੇ ਰਹਿੰਦੇ ਹਨ। ਅੱਜ ਉਹ ਇੱਥੇ ਆਏ ਆ, ਅਸੀਂ ਉਹਨਾਂ ਦਾ welcome ਕਰਦੇ ਹਾਂ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ ਕਿ ਜਿਨ੍ਹਾਂ ਨੇ ਆਪਣੇ ਵਿਰਸੇ ਨੂੰ ਯਾਦ ਕਰਨ ਦੇ ਵਾਸਤੇ ਭਗਵਾਨ ਵਾਲਮੀਕੀ ਮਹਾਰਾਜ ਕੋਈ ਆਸ਼ੀਰਵਾਦ ਲੈਣ ਵਾਸਤੇ ਉਹਨਾਂ ਦਿਨਾਂ ਵਿੱਚ ਆਏ ਆ ਜਦੋਂ ਭਗਵਾਨ ਵਾਲਮੀਕੀ ਮਹਾਰਾਜ ਜੀ ਅਪਾਰ ਕਿਰਪਾ ਕਰ ਰਹੇ ਹਨ। ਪਾਵਨ ਵਾਲਮੀਕੀ ਤੀਰਥ ਜਿੱਤੀ ਗਈ ਸ਼ੋਭਾ ਯਾਤਰਾ ਚਾਰ ਅਕਤੂਬਰ ਨੂੰ ਲਵ ਕੁਸ਼ ਦੀ ਉਹ ਰਣਭੂਮੀ ਗੋਲਬਾਗ, ਜਿੱਥੇ ਉਹਨਾਂ ਨੇ ਬੈਠ ਕੇ, ਜਿੱਥੋਂ ਉਹਨਾਂ ਨੇ ਆਪਣਾ ਯੁੱਧ ਸ਼੍ਰੀ ਰਾਮਚੰਦਰ ਜੀ ਨਾਲ ਗੋਲਬਾਗ ਤੋਂ ਕੀਤਾ ਸੀ, ਉੱਥੋਂ ਚਾਰ ਤਰੀਕ ਨੂੰ ਠੀਕ ਗਿਆਰਾਂ ਵਜੇ ਸਤਸੰਗ ਸ਼ੁਰੂ ਹੋਏਗਾ, ਇੱਕ ਵਜੇ ਸ਼ੋਭਾ ਯਾਤਰਾ ਸ਼ੁਰੂ ਹੋਏਗੀ, ਜਿੱਥੇ ਸੰਤ ਸਮਾਜ ਦੀ ਅਗਵਾਈ ਕਰਨਗੇ। ਉੱਥੋਂ ਸ਼ੋਭਾ ਯਾਤਰਾ ਚੱਲਦੀ ਹੋਈ ਹਾਥੀ ਗੇਟ, ਲੋਹਗੜ੍ਹ, ਬੇਰੀ ਗੇਟ, ਲਾਹੌਰੀ ਗੇਟ, ਖਜ਼ਾਨਾ ਗੇਟ ਤੇ ਭਗਤਾਂ ਵਾਲਾ ਗਲਵਾਰੀ ਗੇਟ ਹੋ ਕੇ ਸਮਾਪਤੀ ਉੱਥੇ ਲੰਗਰ ਭੰਡਾਰਾ ਹੋਏਗਾ ਕਿ ਜੋ ਕਿ ਸੰਗਤਾਂ ਦੇ ਵਾਸਤੇ ਪੂਰਾ welcome ਕੀਤਾ ਜਾਵੇਗਾ। ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ ਹਾਂ, ਚਾਰ ਤਰੀਕ ਨੂੰ ਠੀਕ ਗਿਆਰਾਂ ਵਜੇ ਲਵ ਭੂਮੀ, ਜਿਹੜੀ ਲਵ ਕੁਸ਼ ਦੀ ਰਣ ਭੂਮੀ ਆ, ਉੱਥੇ ਆ ਕੇ ਉਹਨਾਂ ਕੋਲ ਆਸ਼ੀਰਵਾਦ ਲੈਣ ਵਾਸਤੇ ਇਕੱਠੇ ਹੋਵੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹਦੀ ਅਗਵਾਈ ਸੰਤ ਮਲਕੀਨਾਥ ਜੀ ਮਹਾਰਾਜ ਕਰਨਗੇ। ਅਸੀਂ ਲਹਿਰੀ ਸਾਹਿਬ ਜੀ ਨੂੰ ਬੇਨਤੀ ਕਰਦੇ ਕਿ ਚਾਰ ਤਰੀਕ ਨੂੰ ਇਹ ਵੀ ਉਸ ਸਮਾਗਮ ਦੇ ਵਿੱਚ ਆ ਗਏ। ਸਾਰਿਆਂ ਦਾ ਧੰਨਵਾਦ। ਜੈ ਬਾਲਮੀਕੀ, ਹਰ ਹਰ ਬਾਲਮੀਕੀ।
ਤੁਹਾਨੂੰ ਸਾਰਿਆਂ ਨੂੰ, ਪੂਰੀ ਫੈਮਿਲੀ ਨੂੰ, ਪੂਰੀ ਜਿੱਥੇ ਜਿੱਥੇ ਵੀ ਸਾਡਾ ਸਮਾਜ ਇਸ ਵੇਲੇ ਸਾਨੂੰ ਦੇਖ ਰਿਹਾ ਹੈ, ਸਾਰਿਆਂ ਨੂੰ ਭਗਵਾਨ ਸ਼੍ਰੀ ਵਾਲਮੀਕੀ ਜੀ ਦੇ ਪਵਨ ਮੇਰੀ ਪੂਰੀ ਫੈਮਿਲੀ ਵੱਲੋਂ, ਪੂਰੀ ਫਿਲਮ ਇੰਡਸਟਰੀ ਵੱਲੋਂ ਲੱਖ ਲੱਖ ਮੁਬਾਰਕਾਂ। ਸਾਰੇ ਖੁਸ਼ ਰਹੋ, ਜਿਸ ਤਰ੍ਹਾਂ ਕਿ ਸਾਡੇ ਹੈ ਉਸ ਤਰ੍ਹਾਂ ਤਰ੍ਹਾਂ ਨੂੰ ਹੋਰ ਵੀ ਵਧੀਆ ਬਣਾਉਣਾ ਸਾਰਿਆਂ ਨੇ ਮਿਲ ਕੇ।
ਕਿਸ ਤਰ੍ਹਾਂ ਦਾ ਲੱਗਾ ਜੀ ਤੀਰਥ ਵਿਖੇ ਪਹੁੰਚ ਕੇ?
ਬੜਾ ਵਧੀਆ ਜੀ, ਇੱਥੇ ਬਚਪਨ ਚ ਆਉਂਦੇ ਰਹੇ ਆ। ਸਾਡਾ ਤੇ ਮਤਲਬ ਇੰਨਾ ਵਧੀਆ, ਅਸੀਂ ਝੂਟੇ ਵੀ ਲਏ ਹੋਏ ਨੇ ਜਿਹੜੇ ਪੰਘੂੜਿਆਂ ਵਿੱਚ ਅਸੀਂ ਅਹ, ਇੰਨਾ ਵਧੀਆ ਹੌਲੀ ਹੌਲੀ ਕਰਕੇ ਦੇਖੋ ਅੱਜ ਇਸ ਤਰ੍ਹਾਂ ਲੱਗਦਾ ਕਿ ਸਵਰਗ ਹੈ, ਮਤਲਬ ਕਿਉਂਕਿ ਬੜੀ ਮਿਹਨਤ ਕੀਤੀ ਹੈ। ਇਹ ਕੋਈ ਕੋਈ ਛੋਟਾ ਜਿਹਾ ਘਰ ਬਣਾਉਣਾ ਪਵੇ ਤੇ ਉਹਦੇ ਵਾਸਤੇ ਸਾਲਾਂ ਪੂਰੀ ਜ਼ਿੰਦਗੀ ਨਿਕਲ ਜਾਂਦੀ ਹੈ, ਔਰ ਜੈਸੇ ਕਹਿੰਦੇ ਨਾ ਕਿ ਭਗਵਾਨ ਦਾ ਘਰ ਹੈ, ਭਗਵਾਨ ਨੇ ਆਪੇ ਹੀ ਬਣਵਾ ਲਿਆ ਹੈ ਨਾ, ਉਹਨਾਂ ਦੀ ਕਿਰਪਾ ਹੋਈ। ਪਰ ਬੜੀ ਸਾਰਿਆਂ ਦੀ ਮਿਹਨਤ, ਲਗਨ ਔਰ ਸ਼ਰਧਾ ਹੋਣੀ ਚਾਹੀਦੀ ਹੈ, ਤਦ ਹੀ ਇਹ ਹੁੰਦਾ। ਔਰ ਸਾਰਿਆਂ ਦੀ ਹੁਣ ਇਹੋ ਹੀ ਸ਼ਰਧਾ ਹੈ ਕਿ ਸਾਰੇ ਦੁਨੀਆ ਜਿੱਥੇ ਜਿੱਥੇ ਵੀ ਮੈਨੂੰ ਲੋਕ ਸੁਣ ਰਹੇ, ਦੇਖ ਰਹੇ ਨੇ ਕਿ ਸਾਰੇ ਇੱਥੇ ਆਇਆ ਕਰੋ, ਮੱਥਾ ਟੇਕਿਆ ਕਰੋ, ਐਸੀ ਜਗ੍ਹਾ ਹੈ, ਬਹੁਤ ਮਨ ਬੜਾ ਖੁਸ਼ ਹੋਇਆ ਆ ਕੇ।
ਕੋਸ਼ਿਸ਼ ਹੋਏਗੀ ਚਾਰ ਤਰੀਕ ਨੂੰ ਪਹੁੰਚਣ ਦੀ ਸ਼ੋਭਾ ਯਾਤਰਾ 'ਚ।
ਜੀ ਮੈਂ ਜਦੋਂ ਮੌਕਾ ਮਿਲੇਗਾ, ਜਦੋਂ ਜਦੋਂ ਮੇਰੇ ਕੋਲ ਟਾਈਮ ਹੈ ਤਾਂ ਮੈਂ ਜ਼ਰੂਰ ਆਵਾਂਗਾ, ਐਸੀ ਗੱਲ ਨਹੀਂ। ਬਹੁਤ ਬਹੁਤ
ਉਹ ਵੀ ਦੇਖਣ ਵਾਲੀ ਚੀਜ਼ ਉਹ ਹੈਗੀ ਇੱਕ ਰੱਥ ਯਾਤਰਾ, ਜਿਹਦੇ ਵਿੱਚ ਹਾਥੀ, ਘੋੜੇ, ਸਮਾਜ, ਮਹਾਂਪੁਰਸ਼, ਨੇਤਾਗਣ, ਸਾਧ ਸੰਗਤ ਸਾਰੀ ਹੁੰਮ ਹੁਮਾ ਕੇ ਪਹੁੰਚ ਰਹੀ ਹੈ।
ਹਾਂਜੀ ਹਾਂਜੀ, ਹਾਂਜੀ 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 ਬਿਲਕੁਲ।
ਇੱਕ ਇੱਕ ਆਦਰਸ਼ ਦੇਖਣ ਨਾਲ ਹੋਵੇਗਾ।
ਹਾਂਜੀ, ਮੈਨੂੰ ਅੱਜ ਸਰ ਜੀ ਸਾਡੇ ਕਾਂਗੜਾ ਸਾਹਿਬ ਮੈਨੂੰ ਲੈ ਕੇ ਆਏ ਇੱਥੇ ਤੁਸੀਂ, ਮੈਨੂੰ ਇੰਨਾ ਪਿਆਰ ਮਿਲਿਆ ਔਰ ਮੈਂ ਜਾਣਾ ਸੀਗਾ ਵਾਪਸ ਬੰਬੇ, ਹੁਣ ਅੱਜ ਮੈਂ ਜਾ ਰਿਹਾ, ਹੁਣ ਇਸ ਤੋਂ ਬਾਅਦ ਮੈਂ ਬੰਬੇ ਜਾ ਰਿਹਾ। ਪਰ ਉਹਨਾਂ ਨੇ ਕਿਹਾ ਵੀ ਜਾਣਾ ਹੀ ਜਾਣਾ ਹੈ ਔਰ ਮੇਰੀ ਵੀ ਖੁਸ਼ ਨਸੀਬੀ ਹੈ ਕਿ ਮੈਨੂੰ ਕਹਿੰਦੇ ਨਾ ਆਪਣੇ ਆਪ ਹੀ ਮਾਹੌਲ ਭਗਵਾਨ ਤੇ ਜਾਣਾ ਨਾ, ਜੇ ਮਨ ਹੋਵੇ ਨਾ, ਸ਼ਰਧਾ ਹੋਵੇ, ਟਾਈਮ ਵੀ ਨਿਕਲ ਆਉਂਦਾ ਹੈ, ਸਾਰੀਆਂ ਫਲਾਈਟਾਂ ਹੋ ਜਾਂਦੀਆਂ, ਸਾਰਾ ਕੁਝ ਹੋ ਜਾਂਦਾ ਹੈ। ਫਿਰ ਉਹਨਾਂ ਨੇ ਮੈਨੂੰ ਭਾਈ ਨੇ ਕਿਹਾ ਵੀ ਅ- ਅੱਜ ਜਾਣਾ ਹੀ ਜਾਣਾ ਵੀ ਅ, ਸਾਡੇ ਮਹੰਤ ਜੀ। ਤੇ ਮੇਰੀ ਕਿਸਮਤ ਚੰਗੀ ਹੈ ਕਿ ਇੱਥੇ ਆ ਕੇ ਆਇਆ ਜੀ। ਬਹੁਤ ਬਹੁਤ।